ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਲੋਕ ਹੈ, "ਚਿੰਤਾ ਤਾ ਕੀ ਕੀਜੀਏ ਜੋ ਅਨਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ।" ਭਾਵ ਇਹ ਕਿ ਚਿੰਤਾ ਨਾ ਕਰੋ, ਅਣਹੋਣੀ ਨਹੀਂ ਹੁੰਦੀ, ਹੋਣੀ ਹੁੰਦੀ ਹੈ ਜੋ ਹੋ ਕੇ ਰਹਿੰਦੀ ਹੈ। ਇਸ ਲਈ ਸਾਨੂੰ ਕਰੂਸ਼ੀਅਲ ਟਾਈਮ 'ਚ ਉਸ ਪਰਮਾਤਮਾ ਅੱਗੇ ਅਰਦਾਸ ਕਰਨੀ ਚਾਹੀਦੀ ਹੈ ਕਿ ਸਭ ਕੁਝ ਠੀਕ ਹੋ ਜਾਏ। Hello everyone, welcome back to my channel. In these days, how we spend this crucial time, let's take a look in this video. Wednesday 7th May 2025 ਨੂੰ ਜਿਵੇਂ ਹੀ ਮੈਂ ਮਾਰਨਿੰਗ ਵਾਕ ਤੇ ਨਿਕਲੀ ਤਾਂ ਅਚਾਨਕ ਪਤਾ ਚੱਲਿਆ ਕਿ ਵਾਰ ਸਟਾਰਟ ਹੋ ਗਈ ਹੈ। ਸੋ ਨਾਲ ਹੀ ਇਹ ਵੀ ਪਤਾ ਚੱਲਿਆ ਕਿ 3 ਦਿਨਾਂ ਦੀ ਛੁੱਟੀ ਦਾ ਐਲਾਨ ਹੋ ਗਿਆ ਹੈ। ਸੋ ਮੈਂ ਬ੍ਰੇਕਫਾਸਟ ਕਰਕੇ ਸਾਰੇ ਹੀ ਪੈਂਡਿੰਗ ਕੰਮ ਕਰਨ ਲਈ ਆਪਣਾ ਇੱਕ ਪਲਾਨ ਬਣਾਇਆ। ਸੋ ਕਿਉਂਕਿ ਨਿਊਜ਼ ਜਿਹੜੀ ਆ ਉਹ ਸੁਣ ਸੁਣ ਕੇ ਘਬਰਾਹਟ ਹੋਣੀ ਸ਼ੁਰੂ ਹੋ ਗਈ ਸੀ, ਇਸ ਕਰਕੇ ਮੈਂ ਆਪਣੇ ਆਪ ਨੂੰ ਬਿਜ਼ੀ ਰੱਖਣ ਲਈ ਕੰਮ ਕਰਨਾ ਸ਼ੁਰੂ ਕਰ ਦਿੱਤਾ। ਵਰਕਿੰਗ ਲੇਡੀਜ਼ ਨੂੰ ਛੁੱਟੀਆਂ ਦਾ ਬਹੁਤ ਇੰਤਜ਼ਾਰ ਰਹਿੰਦਾ ਹੈ, ਚਾਹੇ ਉਹ ਸਮਰ ਵਕੇਸ਼ਨਸ ਹੋਣ ਜਾਂ ਵਿੰਟਰ ਵਕੇਸ਼ਨ। ਬਸ ਚਾਅ ਚੜ੍ਹ ਜਾਂਦਾ ਹੈ ਛੁੱਟੀਆਂ ਦੇ ਨਾਂ ਤੇ, ਕਿਉਂਕਿ ਅਸੀਂ ਬਹੁਤ ਸਾਰੇ ਕੰਮ ਸੋਚੇ ਹੁੰਦੇ ਨੇ ਕਿ ਇਹ ਕੰਮ ਅਸੀਂ ਛੁੱਟੀਆਂ ਵਾਲੇ ਦਿਨ ਕਰਾਂਗੇ, ਕਿਉਂਕਿ ਕਿਤੇ ਆਣਾ ਜਾਣਾ ਹੁੰਦਾ ਹੈ। ਸੋ ਇਹ ਸਾਰੇ ਕੰਮ ਜਿਹੜਾ ਹੈਗਾ ਉਹ ਛੁੱਟੀ ਵਾਲੇ ਦਿਨ ਹੀ ਕਰਨੇ ਹੁੰਦੇ ਨੇ। ਪਰ ਇਹ ਛੁੱਟੀਆਂ ਜੋ ਵਾਰ ਕਰਕੇ ਡਿਕਲੇਅਰ ਹੋਈਆਂ ਨੇ, ਸਾਨੂੰ ਇਹਨਾਂ ਦੀ ਉਮੀਦ ਨਹੀਂ ਸੀ ਤੇ ਨਾ ਹੀ ਸਾਨੂੰ ਇਹੋ ਜਿਹੀਆਂ ਛੁੱਟੀਆਂ ਚਾਹੀਦੀਆਂ ਨੇ। ਅਸੀਂ ਬਸ ਸ਼ਾਂਤੀ ਚਾਹੁੰਦੇ ਹੈਗੇ ਆ। ਸੋ ਮੈਂ ਇਸ ਸਮੇਂ ਕਾਫੀ ਡੀਪ ਕਲੀਨਿੰਗ ਕੀਤੀ ਹੈਗੀ ਆ ਡਰੋਰ ਦੀ। ਇਹ ਦੇਖੋ, ਮੈਂ ਨਾ ਆਹ ਜਿਹੜੇ ਡਰੋਰ ਵਿੱਚ ਪਹਿਲਾਂ ਵਾਲਪੇਪਰ ਲਗਾਇਆ ਤੇ ਫਿਰ ਮੈਂ ਉਹਦੇ ਵਿੱਚ ਇਹ ਸਾਰੇ ਜਿਹੜੇ ਨੈਪਕਿਨ, ਪੌਣੇ ਵਗੈਰਾ ਹੁੰਦੇ ਨਾ ਛੋਟੇ ਵੱਡੇ, ਉਹ ਸਾਰੇ ਮੈਂ ਅਲੱਗ-ਅਲੱਗ ਕਰਕੇ ਰੱਖੇ ਨੇ। ਤੇ ਨਾਲ ਹੀ ਮੈਂ ਇਹ ਜਿਹੜੇ ਸਫਾਈ ਲਈ ਜੋ ਵੀ ਰੱਖਿਆ ਹੈਗਾ, ਹੈਂਡ ਟਾਵਲ, ਐਪਰਨ ਤੇ ਇਹ ਫੋਇਲ ਪੇਪਰ ਤੇ ਨਾਲ ਹੀ ਇਹ ਬੱਚਿਆਂ ਦੇ ਲੰਚ ਬਾਕਸ ਜਿਹੜੇ ਆ। ਤੇ ਇਹ ਨੀਚੇ ਜਿਹੜਾ ਡਰੋਰ ਹੈ ਨਾ, ਇਹਦੇ ਵਿੱਚ ਮੈਂ ਇਹ ਟਰੇਜ਼ ਵਗੈਰਾ ਰੱਖੀਆਂ ਨੇ ਸਾਰੀਆਂ ਹੀ, ਤੇ ਇਹ ਅਲੱਗ ਡਰੋਰ ਹੈਗਾ। ਤੇ ਇਹ ਜਿਹੜਾ ਡਰੋਰ ਹੈ, ਇਹਦੇ ਵਿੱਚ ਮੈਂ ਛੋਟੇ ਮੋਟੇ ਜੋ ਮਸਾਲੇ ਹੁੰਦੇ ਹੈਗੇ ਆ, ਉਹ ਰੱਖੇ ਹੋਏ ਨੇ। ਤੇ ਇਹ ਨੀਚੇ ਡਿੱਬੇ ਜਿਹੜੇ ਹੈਗੇ ਆ ਰੰਗ ਬਰੰਗੇ, ਇਹਨਾਂ 'ਚ ਦਾਲਾਂ ਰੱਖੀਆਂ ਨੇ। ਤੇ ਇਹਦੇ ਵਿੱਚ ਇਹ ਛੋਟੇ ਮੋਟੇ ਪਤੀਲੇ ਰੱਖੇ ਨੇ। ਤੇ ਨੀਚੇ ਵਾਲੇ ਡਰੋਰ 'ਚ ਮੈਂ ਕੜਾਹੀਆਂ, ਪਰਾਤ ਵਗੈਰਾ ਰੱਖੀਆਂ ਹੋਈਆਂ ਨੇ। ਸੋ ਇਸ ਤਰ੍ਹਾਂ ਮੈਂ ਨਾ ਸਾਰੀ ਜਿਹੜੀ ਹੈਗੀ ਆ ਉਹ ਡੀਪ ਕਲੀਨਿੰਗ ਕੀਤੀ ਹੋਈ ਹੈ। ਤੇ ਇਹ ਜਿਹੜੇ ਆਂਵਲੇ ਜਿਹੜੇ ਨਾ ਮੈਂ ਸੁਕਾ ਕੇ ਰੱਖੇ ਨੇ, ਕਿਉਂਕਿ ਗੁੜੀਆ ਜਿਹੜੀ ਨਾ ਆਂਵਲੇ ਜਿਹੜਾ ਉਹ ਵਾਲਾਂ 'ਚ ਪਾਉਂਦੀ ਆ, ਤੇ ਸਟੀਵੀਆ ਦੇ ਨਾ ਪੱਤੇ ਸੁਕਾ ਕੇ ਰੱਖੇ ਆ, ਕਿਉਂਕਿ ਇਹ ਮੈਂ ਚਾਹ ਵਿੱਚ ਪਾ ਲੈਂਦੀ ਹਾਂ, ਕਾਫੀ ਇਹਦੇ ਵਿੱਚ ਮਿਠਾਸ ਹੁੰਦੀ ਹੈਗੀ ਹੈ। ਸੋ ਇਸ ਤਰੀਕੇ ਦੇ ਨਾਲ ਮੈਂ ਆਪਣੇ ਆਪ ਨੂੰ ਬਿਜ਼ੀ ਰੱਖਿਆ। ਤੇ ਸਰਦਾਰ ਜੀ ਕਹਿੰਦੇ ਕਿ ਚਿਮਨੀ ਵੀ ਸਾਫ਼ ਕਰ ਲੈਂਦੇ ਆ। ਤੇ ਦੇਖੋ ਕਿਸ ਤਰ੍ਹਾਂ ਆਇਲ ਇਹਦੇ ਵਿੱਚ ਜੰਮਿਆ ਪਿਆ ਹੈਗਾ। ਤੇ ਮੈਂ ਸੋਚਿਆ ਚਲੋ ਇਸ ਦੀ ਵੀ ਨਾਲ ਲੱਗਦੀ ਜਿਹੜੀ ਨਾ ਉਹ ਸਫਾਈ ਕਰ ਲੈਂਦੇ ਹੈਗੇ ਆ। ਤੇ ਇਸ ਕੰਮ ਵਿੱਚ ਸਰਦਾਰ ਜੀ ਨੇ ਹੈਲਪ ਕੀਤੀ ਆ, ਕਿਉਂਕਿ ਮੇਰਾ ਉੱਪਰ ਹੱਥ ਨਹੀਂ ਪਹੁੰਚਦਾ, ਸੋ ਇਹਨਾਂ ਨੇ ਬਹੁਤ ਅੱਛੀ ਤਰ੍ਹਾਂ ਨਾਲ ਇਹ ਕੰਮ ਕੀਤਾ ਹੈਗਾ। ਸੋ ਗੱਲ ਕਰ ਰਹੇ ਸੀਗੇ ਕਿ ਵਾਰ ਦੀ ਕਿ ਦੇਖੋ, ਇਸ ਦੇ ਨਾਲ ਬੱਚਿਆਂ ਦੀ ਜਿਹੜੀ ਹੈਗੀ ਨਾ ਪੜ੍ਹਾਈ ਦਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੈਗਾ, ਕਿਉਂਕਿ ਦੇਸ਼ ਦੀ ਜਾਨੀ ਤੇ ਮਾਲੀ ਨੁਕਸਾਨ ਵੀ ਬਹੁਤ ਹੁੰਦਾ ਹੈ। ਦੇਸ਼ ਦੀ ਸਾਰੀ ਇਕੋਨਮੀ ਹਿੱਲ ਜਾਂਦੀ ਹੈ। ਜਿਹੜੇ ਫੌਜੀ ਵੀਰ ਦੇਸ਼ ਦੀਆਂ ਸਰਹੱਦਾਂ 'ਤੇ ਮੋਰਚਾ ਗੜੀ ਬੈਠੇ ਨੇ, ਦਿਨ ਰਾਤ ਜਾਗ ਕੇ ਕੱਟਦੇ ਨੇ, ਉਹਨਾਂ ਦੇ ਪਿੱਛੇ ਫੈਮਿਲੀ ਦਾ ਕੀ ਹਾਲ ਹੁੰਦਾ ਹੈ, ਇਹ ਸਿਰਫ ਉਹੀ ਜਾਣ ਸਕਦੇ ਨੇ ਜਿਨ੍ਹਾਂ ਦੇ ਘਰੋਂ ਕੋਈ ਨਾ ਕੋਈ ਮੈਂਬਰ ਫੌਜ ਵਿੱਚ ਭਰਤੀ ਹੈ। ਮੈਂ ਵੀ ਇੱਕ ਫੌਜੀ ਦੀ ਧੀ ਹਾਂ, ਪਿੱਛੇ ਪਰਿਵਾਰ ਦਾ ਕੀ ਹਾਲ ਹੁੰਦਾ ਹੈ ਮੈਂ ਚੰਗੀ ਤਰ੍ਹਾਂ ਜਾਣਦੀ ਹਾਂ। ਬਾਕੀ ਸਾਡਾ ਦੇਸ਼ ਡਿਵੈਲਪਡ ਕੰਟਰੀ ਬਣਨ ਜਾ ਰਿਹਾ ਹੈ। ਦੇਸ਼ ਨੇ ਬਹੁਤ ਤਰੱਕੀ ਕੀਤੀ ਹੈ। ਇਸ ਦਾ ਅੰਦਾਜ਼ਾ ਪੂਰੀ ਦੁਨੀਆ ਨੇ ਇਹਦੇ ਡਿਫੈਂਸ ਸਿਸਟਮ ਨੂੰ ਵੇਖ ਕੇ ਹੀ ਪਤਾ ਲਗਾ ਲਿਆ ਹੋਵੇਗਾ। ਟੀਵੀ ਨਿਊਜ਼ ਚੈਨਲ 'ਤੇ ਖਬਰਾਂ ਸੁਣ ਕੇ ਜਿਹੜਾ ਉਹ ਦਿਲ ਨੂੰ ਕਿੰਨੀ ਘਬਰਾਹਟ ਹੁੰਦੀ ਹੈ। ਰਾਤ ਨੂੰ ਬੰਬਾਰੀ ਵੇਖ ਕੇ ਇਹ ਸੋਚਣ ਨੂੰ ਅਸੀਂ ਮਜਬੂਰ ਹੋ ਜਾਂਦੇ ਹਾਂ ਕਿ ਕਿਆ ਜਿਹੜੀ ਇੰਨੀ ਸੋਹਣੀ ਦੁਨੀਆ ਰੱਬ ਨੇ ਬਣਾਈ ਹੈ, ਕਿਆ ਉਹ ਵਾਰ ਨਾਲ ਨਸ਼ਟ ਹੋ ਜਾਏਗੀ? ਇੰਨੀ ਸੋਹਣੀ ਕਾਇਨਾਤ ਇਸ ਤਰ੍ਹਾਂ ਬਰਬਾਦ ਹੋ ਜਾਏਗੀ? ਨਹੀਂ, ਰੱਬ ਜ਼ਰੂਰ ਹੈ, ਉਹ ਕਣ ਕਣ ਵਿੱਚ ਵਸਦਾ ਹੈ। ਤੇ ਮੇਰੇ ਤੇ ਤੁਹਾਡੇ ਵਰਗੇ ਲੱਖਾਂ ਦੀਆਂ ਦੁਆਵਾਂ ਜਿਹੜੀਆਂ ਹੈਗੀਆਂ, ਉਹ ਅਰਦਾਸਾਂ ਰੰਗ ਲਿਆਈਆਂ ਨੇ ਤੇ ਇਹ ਵਾਰ ਜਿਹੜੀ ਆ ਉਹ ਖਤਮ ਹੋਈ ਹੈ। ਰੱਬ ਕਰੇ ਸਾਡਾ ਇਹ ਸੋਹਣਾ ਭਾਰਤ ਜਿਹੜਾ ਹੈਗਾ ਉਹ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰੇ। ਇਹਨਾਂ ਦਿਨਾਂ 'ਚ ਹੀ ਮੈਨੂੰ ਇੱਕ ਨਾ ਐਮਾਜ਼ੋਨ ਤੋਂ ਪਾਰਸਲ ਮਿਲਿਆ ਹੈਗਾ ਤੇ ਇਹ ਇੱਕ ਨਾ ਹੈਂਡ ਟਾਵਲ ਹੈਂਗ ਕਰਨ ਲਈ ਹੈਗਾ, ਬਹੁਤ ਹੀ ਵਧੀਆ ਹੈਗਾ ਇਹ, ਬਹੁਤ ਹੀ ਸੋਹਣਾ ਹੈਗਾ। ਤੇ ਇਹਨੂੰ ਮੈਂ ਨਾ ਕਿਚਨ 'ਚ ਸਿੰਕ ਦੇ ਉੱਪਰ ਹੈਂਗ ਕੀਤਾ ਹੈ। ਦੇਖੋ, ਇਹਦੇ ਨਾਲ ਹੀ ਆ ਪੇਸਟ ਕਰਨ ਲਈ ਮਿਲੇ ਨੇ, ਬਹੁਤ ਹੀ ਅੱਛੀ ਇਹਨਾਂ ਦੀ ਗ੍ਰਿਪ ਹੈਗੀ ਆ। ਤੇ ਇਸ ਦੇ ਨਾਲ ਜਦੋਂ ਬਰਤਨ ਵਗੈਰਾ ਸਾਫ਼ ਕਰਦੇ ਹਾਂ ਤੇ ਨਾਲ ਹੀ ਇਹਦੇ ਨਾਲ ਹੱਥ ਵਗੈਰਾ ਪੂੰਝ ਲੈਂਦੇ ਹਾਂ। ਤੇ ਇਹ ਮੇਰੇ ਨਾ ਬੇਟੇ ਦਾ ਛੋਟੇ ਹੁੰਦੇ ਦਾ ਨਾ ਟੇਬਲ ਸੀਗਾ ਇਹ, ਸਟੱਡੀ ਟੇਬਲ। ਤੇ ਪਹਿਲਾਂ ਸੋਚਿਆ ਇਹਨੂੰ ਡਿਸਕਾਰਡ ਕਰ ਦਿੰਦੇ ਹਾਂ, ਫਿਰ ਮੈਂ ਕਿਹਾ ਨਹੀਂ, ਹੁਣ ਫ੍ਰੀ ਟਾਈਮ ਹੈਗਾ, ਕਿਉਂ ਨਾ ਇਹਨੂੰ ਮੈਂ ਥੋੜ੍ਹਾ ਡੈਕੋਰੇਟ ਕਰ ਲਾਂ। ਸੋ ਇਸ ਨੂੰ ਮੈਂ ਵਾਈਟ ਪੇਂਟ ਲੈ ਕੇ ਨਾ, ਤੇ ਫ੍ਰੀ ਟਾਈਮ ਸੀਗਾ ਤੇ ਆਪ ਹੀ ਖੁਦ ਇਹਨੂੰ ਪੇਂਟ ਕਰਨ ਲੱਗੀ। So that's all about today's video. Video ਅੱਛੀ ਲੱਗੇ ਤਾਂ ਲਾਈਕ, ਕਮੈਂਟ ਜ਼ਰੂਰ ਕਰਨਾ ਹੈਗਾ। ਤੇ ਮਿਲਦੇ ਹਾਂ ਜਲਦੀ ਹੀ ਨੈਕਸਟ ਵੀਡੀਓ ਵਿੱਚ। ਤਦ ਤੱਕ ਰੱਬ ਰਾਖਾ ਔਰ stay healthy. Thanks for watching.